ਪੰਜਾਬ ਦੀ ਕੁਸ਼ਤੀ ਨੂੰ ਪ੍ਰਫੁੱਲਤ ਕਰਨ ਲਈ ਪੰਜਾਬ ਸਰਕਾਰ, ਸਪੋਰਟਸ ਵਿਭਾਗ, ਐਨ ਆਰ I ਕੁਸ਼ਤੀ ਵੈਲਫੇਅਰ ਤੇ ਪੰਜਾਬ ਕੁਸ਼ਤੀ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਅੱਜ ਦਸ ਨਵੰਬਰ ਨੂੰ ਵੀਹ ਰੋਜ਼ਾ ਜਿਹੜਾ ਹੈ ਉਹ ਕੁਸ਼ਤੀ ਟ੍ਰੇਨਿੰਗ ਕੈਂਪ ਮੋਹਾਲੀ ਦੇ ਸਪੋਰਟਸ ਕੰਪਲੈਕਸ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਵਿਧਾਇਕ ਗੁਰਲਾਲ ਸਿੰਘ ਜੀ ਘਨੌਰ ਔਰ ਡਾਇਰੈਕਟਰ ਜੀਵਨਜੋਤ ਸਿੰਘ ਤੇਜੇ, ਕੁਲਦੀਪ ਸਿੰਘ ਬਾਸੀ ਆਸਟ੍ਰੇਲੀਆ ਤੋਂ, ਜੋ ਵਿਸ਼ੇਸ਼ ਤੌਰ ਤੇ ਐਨ ਆਰ I ਸਾਥੀਆਂ ਦੇ ਨਾਲ ਇੱਥੇ ਪਹੁੰਚੇ ਨੇ, ਤੇ ਨਾਲ ਪੀ ਆਰ ਸੌਂਦੀ ਸਾਹਿਬ, ਬੁੱਧ ਸਿੰਘ ਜੀ ਭੁੱਟੋ ਏਸ਼ੀਅਨ ਮੈਡਲਿਸਟ, ਬਹੁਤ ਸਾਰੇ ਲੋਕ ਨੇ ਜਿਹੜੇ ਕੁਸ਼ਤੀ ਨਾਲ ਜੁੜੇ ਹੋਏ ਨੇ, ਇੱਥੇ ਪਹੁੰਚੇ ਹੋਏ ਨੇ। ਪੰਜਾਬ ਦੀ ਕੁਸ਼ਤੀ ਨੂੰ ਦੁਨੀਆ ਦੇ ਸਮੇਂ ਦੀ ਹਾਣੀ ਬਣਾਉਣ ਦੇ ਲਈ ਇਹ ਐਨ ਆਰ I ਵੀਰਾਂ ਦਾ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਹੈ। ਅ, ਵੀਹ ਦਿਨ ਇਹ ਕੈਂਪ ਚੱਲੇਗਾ, ਜਿੱਥੇ ਵਿਸ਼ੇਸ਼ ਤੌਰ ਤੇ ਰਸ਼ੀਆ ਤੋਂ ਜਿਹੜੇ ਕੋਚ ਮੰਗਾਏ ਗਏ ਨੇ, ਜੋ ਸਾਡੇ ਭਲਵਾਨਾਂ ਨੂੰ, ਸਾਡੇ ਬੱਚਿਆਂ ਨੂੰ ਕੁਸ਼ਤੀ ਦੀਆਂ ਬਰੀਕੀਆਂ ਤੇ ਟ੍ਰੇਨਿੰਗ ਦੇਣਗੇ। ਉਹਦੇ ਨਾਲ ਨਾਲ ਸਾਡੇ ਪੰਜਾਬ ਦੇ ਜਿਹੜੇ ਕੋਚ ਨੇ, ਜਿਹੜੇ ਕੁਸ਼ਤੀ ਦੇ ਮਾਹਰ ਨੇ, ਉਹ ਵੀ ਇਸ ਕੈਂਪ ਦੇ ਵਿੱਚ ਅੰਗ ਸੰਗ ਰਹਿਣਗੇ। ਇਹਦਾ ਮਨੋਰਥ ਜਿਹੜਾ ਕੈਂਪ ਦਾ ਉਹ ਇੱਕੋ ਹੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਭਲਵਾਨ ਨੇ ਉਹ ਥੋੜ੍ਹਾ ਅਦਰ ਸਟੇਟਾਂ ਨਾਲੋਂ ਪਛੜ ਗਏ ਨੇ। ਉਹਨਾਂ ਨੂੰ ਜਿੱਥੇ ਦੇਸ਼ ਦੇ ਵਿੱਚ ਨੈਸ਼ਨਲ ਦੇ ਵਿੱਚ ਮੈਡਲ ਦੇ ਜੇਤੂ ਬਣਾਉਣ ਦੇ ਲਈ ਅ, ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਦੁਨੀਆ ਦੀ ਕੁਸ਼ਤੀ ਦੇ ਵਿੱਚ ਸਾਡੀ ਪੰਜਾਬ ਦੀ ਕੁਸ਼ਤੀ ਨੂੰ ਪ੍ਰਫੁੱਲਤ ਕਰਨ ਦੇ ਲਈ ਵੀ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਸਾਡੇ ਐਨ ਆਰ I ਵੀਰਾਂ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਪੋਰਟਸ ਵਿਭਾਗ ਵੱਲੋਂ ਕੀਤਾ ਜਾ ਰਿਹਾ। ਸੋ ਇਸ ਕੈਂਪ ਦਾ ਜਿਹੜੇ ਵੀ ਕੁਸ਼ਤੀ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਸਾਰਿਆਂ ਨੂੰ ਲਾਹਾ ਲੈਣਾ ਚਾਹੀਦਾ, ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਕੁਸ਼ਤੀ ਪ੍ਰਤੀ ਦਿਲਚਸਪੀ ਰੱਖਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣ ਦੀ ਬਹੁਤ ਲੋੜ ਹੈ। ਮੈਂ SATPAL KHADIAL, ਕੈਮਰਾਮੈਨ KULDEEP ਦੇ ਨਾਲ ਪੰਜਾਬ ਵਾਰੀਅਰ ਤੇ ਇੱਥੇ ਪਹੁੰਚੇ ਹਾਂ ਤੇ ਜਾਣਾਂਗੇ ਜਿਹੜੇ ਇੱਥੇ ਆਏ ਨੇ ਨੁਮਾਇੰਦੇ ਉਹਨਾਂ ਤੋਂ ਵੀ ਉਹ ਕੁਸ਼ਤੀ ਨੂੰ ਲੈ ਕੇ ਕਿਸ ਤਰ੍ਹਾਂ ਆਸਬੰਦ ਨੇ ਔਰ ਕੀ ਉਹਨਾਂ ਦੇ ਜਿਹੜੇ ਉਦਮ ਰਹਿਣਗੇ, ਇਹਦੇ ਬਾਬਤ ਉਹ ਜਾਣਕਾਰੀ ਦੇਣਗੇ। ਬਸ ਦਾ ਸਵਾਗਤ ਹੈ ਜੀ।
ਸਵਾਗਤ ਹੈ, thank you ਜੀ।
ਲੰਮੇ ਸਮੇਂ ਤੋਂ ਕੁਸ਼ਤੀ ਨਾਲ ਤੁਸੀਂ ਜੁੜੇ ਹੋਏ ਹੋ ਤੇ ਇਹ ਆਸਟ੍ਰੇਲੀਆ ਦੀਆਂ ਜਿਹੜੀਆਂ ਖੇਡਾਂ ਨੇ, ਜਿਹੜੀਆਂ ਟੀਮਾਂ ਨੇ ਕੁਸ਼ਤੀ ਦੀਆਂ, ਉਹਦੇ ਵਿੱਚ ਕਾਮਨਵੈਲਥ, ਏਸ਼ੀਆ ਤੇ ਓਲੰਪਿਕ ਕਮੇਟੀਆਂ ਦੇ ਨਾਲ ਤੁਸੀਂ ਪੂਰਾ ਤਾਲਮੇਲ ਬਣਾ ਕੇ ਉੱਥੇ ਕੰਮ ਕਰ ਰਹੇ ਹੋ ਔਰ ਪੰਜਾਬ ਦੀ ਕੁਸ਼ਤੀ ਨੂੰ ਅ, ਪ੍ਰਫੁੱਲਤ ਕਰਨ ਲਈ ਤੁਸੀਂ ਇੱਥੇ ਆਏ ਹੋ। ਕਿਸ ਤਰ੍ਹਾਂ ਦੇਖਦੇ ਹੋਗੇ ਅੱਜ ਜਿਹੜਾ ਇਹ ਸਾਰਾ ਮਾਹੌਲ ਬਣਿਆ ਹੈ, ਪੰਜਾਬ ਦੀ ਕੁਸ਼ਤੀ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕੀ ਹੈ ਔਰ ਤੁਹਾਡੇ ਐਨ ਆਰ I ਜਿਹੜੇ ਸਾਥੀ ਨੇ ਜਿਨ੍ਹਾਂ ਨੇ ਇਹ ਸਾਰੀ ਟੀਮ ਬਣਾਈ ਹੈ, ਤੇ ਕੀ ਸੋਚ ਲੈ ਕੇ ਅੱਗੇ ਵਧ ਰਹੇ ਹੋ?
Thank you ਜੀ। ਪਹਿਲਾਂ ਤਾਂ ਮੈਂ ਪਹਿਲਾਂ ਤਾਂ ਸਭ ਤੋਂ ਇਹ ਹੈ ਜੀ ਭਈ ਪੰਜਾਬ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਕਿ ਉਹ ਸਾਡੀ ਕੁਸ਼ਤੀ ਪ੍ਰਤੀ, ਮੇਰਾ ਆਪਣਾ ਬੈਕਗ੍ਰਾਉਂਡ ਹੈ ਕੁਸ਼ਤੀ ਹੈਗੀ ਲੰਬੇ ਸਮੇਂ ਤੋਂ, ਆਸਟ੍ਰੇਲੀਆ 'ਚ ਵੀ ਐਜ਼ ਏ ਪ੍ਰੈਜ਼ੀਡੈਂਟ ਬਤੌਰ ਕੰਮ ਕੀਤਾ ਓਲੰਪਿਕ ਤੱਕ, ਪਰ ਪੰਜਾਬ ਦੇ ਵਿੱਚ ਦਿਮਾਗ ਹਰ ਟਾਈਮ ਘੁੰਮਦਾ ਰਹਿੰਦਾ ਵੀ ਪੰਜਾਬ ਦੀ ਕੁਸ਼ਤੀ ਸਾਡੀ ਪਿੱਛੇ ਗਈ, ਇਹਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ। ਸੋ ਉਹਦੇ ਨਾਲ ਹੀ ਉਪਰਾਲੇ ਕਰਦੇ ਕਰਦੇ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਇੱਕ ਐਨ ਆਰ I ਵੀਰ ਜਿੰਨੇ ਸੀਗੇ ਬੈਠ ਕੇ ਵਿਚਾਰ ਚੱਲਦੇ ਰਹਿੰਦੇ ਵੀ ਕੁਸ਼ਤੀ ਨੂੰ ਕਿੱਦਾਂ ਚੱਕਿਆ ਜਾਵੇ, ਪਰ ਜੇ ਗੌਰਮੈਂਟ ਦੀ ਸਪੋਰਟ ਦਾ ਨਾ ਹੋਵੇ ਤਾਂ ਮੇਰਾ ਖਿਆਲ ਇਹ ਚੀਜ਼ਾਂ ਸੰਭਵ ਨਹੀਂ ਹੈ ਤੇ ਇਹਨਾਂ ਦੀ ਸਪੋਰਟ ਜਿਹੜੀ ਸਾਨੂੰ ਹਰ ਟਾਈਮ ਨਾਲ ਹੋਣੀ ਜ਼ਰੂਰੀ ਸੀ। ਸੋ ਇਹਨਾਂ ਦੇ ਨਾਲ ਤਾਲਮੇਲ ਸ਼ੁਰੂ ਕੀਤਾ, ਸਪੋਰਟ ਡਾਇਰੈਕਟਰ ਸਾਹਿਬ ਦੇ ਨਾਲ ਕੀਤਾ, ਆਪਣੇ ਐਮ ਐਲ ਏ ਸਾਹਿਬ ਗੁਰਲਾਲ ਸਿੰਘ ਉਹਨਾਂ ਦੇ ਨਾਲ ਗੱਲਬਾਤ ਹੋਈ ਆ ਤੇ ਆਪਣੀ ਪੰਜਾਬ ਐਸੋਸੀਏਸ਼ਨ ਜਿਹੜੀ ਆ, ਜਿਹੜੇ ਮੁੰਡੇ ਗਰਾਊਂਡ ਵਰਕ ਤੇ ਸ਼ਾਹਬਾਜ਼ ਸਿੰਘ ਹੁਣੀ ਤੇ ਮ- ਆਪਣੇ ਇਹਨਾਂ ਦੇ ਕੰਮ ਕਰ ਰਹੇ ਪੰਜਾਬ ਰੈਸਲਿੰਗ ਐਸੋਸੀਏਸ਼ਨ, ਸੋ ਅਸੀਂ ਤਿੰਨਾਂ ਜਣਿਆਂ ਨੇ ਰਲ ਕੇ ਸਲਾਹ ਕੀਤੀ ਵੀ ਇੱਕ ਜਿਹੜਾ ਇੱਕ ਵਰਲਡ ਲੈਵਲ ਦਾ ਕੋਚ ਲਿਆ ਕੇ ਸਾਡੇ ਮੁੰਡਿਆਂ ਨੂੰ ਐਡਵਾਂਸ ਟੈਕਨੀਕ ਜਿਹੜੀ ਆ ਉਹਦੇ ਤੇ ਵਰਕ ਕੀਤਾ ਜਾਵੇ। ਸੋ ਇਹ ਉਹਦੀ ਉਹਦਾ ਹੀ ਹੈਗਾ ਸਾਰਾ ਅਮ, ਦੇਣ ਲੈਣ ਹੈਗਾ। ਸੋ ਆਪਣੇ ਕੋਚ ਸਾਡੇ ਆ ਜਿਹੜੇ ਆਪਣੇ ਬੈਲਗ੍ਰਾਦ ਦੇ ਐਨਾਟੋਲੀ, ਓਲੰਪਿਕ ਦੇ ਮੈਡਲਿਸਟ ਆ, ਵਰਲਡ ਚੈਂਪੀਅਨ ਆ, ਇਹ ਦੁਨੀਆ ਦੇ ਦੀ ਬੈਸਟ ਆ, ਰਸ਼ੀਆ ਦੀ ਹੈਡ ਟੀਮ ਦੇ ਲੰਮੇ ਸਮੇਂ ਤੋਂ ਇਹ ਕੋਚ ਆ। ਤੇ ਜਿਹੜੇ ਕਿ ਅੱਜ ਮੇਰਾ ਖਿਆਲ ਹੈ ਪੰਜਾਬ ਨੂੰ ਬੜੀ ਖੁਸ਼ੀ ਹੈ ਹੋਊਗੀ, ਇਹ ਇੱਕ ਇਸ ਲੈਵਲ ਦਾ ਮਤਲਬ ਜਿਹੜਾ ਕੋਚ ਆ ਪਹਿਲੀ ਵਾਰੀ ਸ਼ਾਇਦ ਇਹ ਪੰਜਾਬ ਦੇ ਭਾਗਾਂ 'ਚ ਹੋਇਆ ਆ, ਜਿਹੜਾ ਕਿ ਆਪਣੇ ਵੀਹ ਦਿਨ ਦਾ ਟ੍ਰੇਨਿੰਗ ਕੈਂਪ ਲੱਗੂਗਾ। ਮੋਹਰਲੇ ਮਹੀਨੇ ਦੇ ਵਿੱਚ ਨੈਸ਼ਨਲ ਹੋ ਰਹੀ ਆ। ਆਸ ਰੱਖਦੇ ਆ ਕਿ ਇਹ ਟੀਮ ਜਿਹੜੀ ਆ ਇਹਨਾਂ ਦੀ ਛਤਰ ਛਾਇਆ ਥੱਲੇ ਜਿਹੜੀ ਆ ਤਿਆਰ ਹੋ ਕੇ ਪੰਜ- ਜਿਹੜੀ ਨੈਸ਼ਨਲ ਹੈ ਉਹਦੇ ਬਾਰੇ ਰਿਜ਼ਲਟ ਜਿਹੜਾ ਉਹਦੀ ਇੰਪਰੂਵਮੈਂਟ ਹੋਊਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ, ਇਹ ਇੱਕ ਸਾਡਾ ਪਹਿਲਾ ਉਪਰਾਲਾ ਆ, ਆਉਣ ਵਾਲੇ ਸਮੇਂ ਦੇ ਕੰਟੀਨਿਊ ਇਸ ਚੀਜ਼ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਅਸੀਂ ਪੋਸੀਬਲ ਹੋਵੇ ਤੇ ਜੇ ਸਾਡੀ ਗਵਰਨਮੈਂਟ ਇਸੇ ਤਰ੍ਹਾਂ ਸਪੋਰਟ ਕਰਦੀ ਰਹੇ, ਅਸੀਂ ਫੁੱਲ ਟਾਈਮ ਜਿਹੜਾ ਹੈ ਕੋਚ ਜਿਹੜਾ ਪੰਜਾਬ ਦੇ ਸਪੁਰਦ ਕਰਾਂਗੇ। ਤੇ ਜਿਹੜਾ ਕਿ ਲਗਾਤਾਰ, ਕਿਉਂਕਿ ਸਾਨੂੰ ਕੁਸ਼ਤੀ ਨੂੰ ਪਿੱਛੇ ਡਿੱਗੀ ਆ, ਮਤਲਬ ਕਿ ਕਾਫੀ ਲੰਮੇ ਸਮੇਂ ਤੋਂ ਨੈਸ਼ਨਲ ਟੀਮ 'ਚ ਸਾਡਾ ਖਿਡਾਰੀ ਘੱਟੇ ਬਾਹਰ ਅ, ਜਾ ਰਿਹਾ ਆ, ਪਰ ਅਸੀਂ ਕੋਸ਼ਿਸ਼ ਇਹ ਕਰਨੇ, ਹਰਿਆਣੇ ਦੀ ਕੁਸ਼ਤੀ ਕਹਿੰਦੇ ਜੀ ਵੱਡੀ ਹੋ ਗਈ, ਉਹਦੇ ਬਰਾਬਰ ਕਰਨ ਲਈ ਸਾਨੂੰ ਜ਼ੋਰ ਲਾਉਣਾ ਪੈਣਾ ਸਾਰਿਆਂ ਨੂੰ ਰਲ ਕੇ। ਤੇ ਆਸ ਰੱਖਦੇ ਹਾਂ ਕਿ ਇਹ ਜਿਹੜੀ ਕੁਸ਼ਤੀ ਆ ਇਹਨੂੰ ਅਸੀਂ ਇਹ ਜੇ ਸਾਡਾ ਰਿਜ਼ਲਟ ਵਧੀਆ ਆਉਂਦਾ ਆ ਤੇ ਅੱਗੇ ਲਿਜਾਣ ਦੇ ਵਿੱਚ ਕਾਮਯਾਬ ਹੋਵਾਂਗੇ। ਕਿ ਬਾਕੀ ਸਾਨੂੰ ਇਹ ਆ ਜੀ ਜਿੰਨੇ ਅਖਾੜੇ ਆ ਪੰਜਾਬ ਦੇ, ਅਕੈਡਮੀਆਂ ਹਨ ਜਾਂ ਜਿਹੜੇ ਪ੍ਰਬੰਧਕ ਆ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵੀ ਆ, ਉਹਨਾਂ ਤੋਂ ਵੀ ਅਸੀਂ ਆਸ ਰੱਖਦੇ ਹਾਂ ਕਿ ਜੇ ਸਾਡੀ ਪੰਜਾਬ ਐਸੋਸੀਏਸ਼ਨ ਜਾਂ ਪੰਜਾਬ ਗਵਰਨਮੈਂਟ ਇਹ ਕੋਲ ਦਿੰਦੀ ਆ ਇਹੋ ਜਿਹੇ ਕੈਂਪ ਵਾਸਤੇ ਤੇ ਵੱਧ ਤੋਂ ਵੱਧ ਉਹਦੇ ਵਿੱਚ ਹੰਗਾਰਾ ਦਿੱਤਾ ਜਾਵੇ ਕਿ ਕੱਲ੍ਹ ਨੂੰ ਫਿਰ ਇਸ ਚੀਜ਼ ਦੀ ਕੰਪਲੇਂਟ ਨਾ ਕਰਨ ਪਈ ਸਾਨੂੰ ਮੌਕਾ ਨਹੀਂ ਮਿਲਿਆ। ਬਾਕੀ ਉਹ ਬੱਚਾ ਜਿਹੜਾ ਕੋਈ ਵੀ ਆ, ਗਰੀਬ ਦਾ ਹੋਵੇ, ਅਮੀਰ ਦਾ ਹੋਵੇ, ਮੈਰਿਟ ਬੇਸ ਤੇ ਸਿਲੈਕਟ ਹੋਊਗਾ। ਜੇ ਕਿਸੇ ਵੀ ਤਰੀਕੇ ਦੀ ਕਿਸੇ ਨੂੰ ਲੱਗਦਾ ਹੋਵੇ ਕੋਈ ਮਤਲਬ ਕਿਸੇ ਨਾਲ ਧੱਕਾ ਹੋ ਰਿਹਾ, ਉਹ ਸਾਡੇ ਤੱਕ ਜਾਂ ਆਪਣੇ ਮੈਨੇਜਮੈਂਟ ਤੱਕ ਉਸ ਚੀਜ਼ ਦੀ ਖੁੱਲ੍ਹੇ ਤੌਰ ਤੇ ਅਪਰੋਚ ਕਰ ਸਕਦਾ ਆ, ਕਿਉਂਕਿ ਇਹ ਇੱਕ ਬਿਲਕੁਲ ਫੇਅਰ ਸਿਸਟਮ ਅਸੀਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਰ ਬੱਚਿਆਂ ਵਾਸਤੇ ਹੀ ਹੈ। ਤੇ ਸਾਨੂੰ ਤਾਂ ਇਹਦੇ ਵਿੱਚੋਂ ਕੁਝ ਨਹੀਂ ਲੱਭਣ ਨੂੰ। ਜੇ ਸਾਨੂੰ ਇਹ ਖੁਸ਼ੀ ਹੋਊਗੀ ਵੀ ਜੇ ਸਾਡੇ ਪੰਜਾਬ ਦੇ ਮੁੰਡੇ ਇੱਕ ਟੌਪ ਤੇ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੇ ਤੇ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ। ਸੋ ਮੈਂ ਇੱਕ ਵਾਰੀ ਫੇਰ ਪੰਜਾਬ ਗੌਰਮੈਂਟ ਤੇ ਸਾਡੇ ਐਮਐਲਏ ਸਾਹਿਬ ਗੁਰਲਾਲ ਸਿੰਘ ਤੇ ਜੀਵਨ ਜੋਤ ਸਿੰਘ ਹੁਣੀ ਸਪੋਰਟਸ ਡਾਇਰੈਕਟਰ ਜਿਹੜੇ ਆ, ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਤੇ ਅਸੀਂ ਆਸ ਰੱਖਦੇ ਹਾਂ ਕਿ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ। ਤੇ ਜਿਹੜੇ ਸਾਡੇ ਪੰਜਾਬ ਐਸੋਸੀਏਸ਼ਨ ਦੇ ਸੈਕਟਰੀ ਸ਼ਾਹਬਾਜ਼ ਸਿੰਘ ਹਨ ਹਨ ਤੇ ਇਹਨਾਂ ਨੂੰ ਵੀ ਆ ਇਦਾਂ ਆਸ ਰੱਖਦੇ ਹਾਂ ਵੀ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਮੋਹਰੇ ਹੋ ਕੇ ਗਰਾਊਂਡ ਵਰਕ ਤੇ ਵਰਕ ਕੀਤਾ ਆ ਤੇ ਇਸੇ ਤਰ੍ਹਾਂ ਕਰਦੇ ਰਹਿਣਗੇ ਤਾਂ ਸਾਡੀ ਪੰਜਾਬ ਦੀ ਜਿਹੜੀ ਕੁਸ਼ਤੀ ਆ ਇਹ ਕਾਮਯਾਬ ਹੋਵੇ। ਤੇ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ। ਸਰਦਾਰ ਗੁਰਲਾਲ ਸਿੰਘ ਜੀ ਘਨੌਰ, ਜੋ ਵਿਧਾਇਕ ਨੇ ਹਲਕਾ ਘਨੌਰ ਤੋਂ ਔਰ ਆਪ ਵੱਡੇ ਸਪੋਰਟਸਮੈਨ ਰਹੇ ਨੇ ਤੇ ਇਸ ਸਮੇਂ ਇੱਥੇ ਪੁੱਜੇ ਨੇ, ਉਹਨਾਂ ਤੋਂ ਵੀ ਜਾਣਕਾਰੀ ਪ੍ਰਾਪਤ ਕਰਾਂਗੇ ਆਪਾਂ ਵੀ ਪੰਜਾਬ ਸਰਕਾਰ ਦਾ ਜਿਹੜਾ ਕੁਸ਼ਤੀ ਨੂੰ ਲੈ ਕੇ ਕੀ ਉਪਰਾਲਾ ਹੈ। ਐਮਐਲਏ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਅੱਜ
ਕੁਸ਼ਤੀ ਪੰਜਾਬ ਦੀ ਇੱਕ ਰਵਾਇਤੀ ਖੇਡ ਹੈ।
ਬਿਲਕੁਲ।
ਮੈਟ ਤੇ ਆਉਣ ਕਰਕੇ ਠੀਕ ਹੈ, ਕੁਸ਼ਤੀ ਗੱਦੇ ਵਾਲੀ ਵੀ, ਮੈਟ ਵਾਲੀ ਵੀ, ਮਿੱਟੀ ਵਾਲੀ ਵੀ ਚੱਲਣੀ ਚਾਹੀਦੀ ਹੈ, ਪਰ ਸਾਡੇ ਬੱਚੇ ਜਿਹੜੇ ਕੁਸ਼ਤੀ ਦੇ ਵਿੱਚ, ਗੱਦੇ ਵਾਲੀ ਕੁਸ਼ਤੀ ਦੇ ਵਿੱਚ ਪੰਜਾਬ ਜਿਹੜਾ ਪਿੱਛੇ ਜਾ ਰਿਹਾ। ਸੋ ਸਾਡੇ ਐਨ ਆਰ I ਭਰਾ ਕੁਲਦੀਪ ਬਾਸੀ ਹੋਰਾਂ ਨੇ, ਸਾਰੀ ਜਿਹੜੀ ਟੀਮ ਹੈ, ਸਾਡਾ ਭਰਾ ਜੀਵਨ ਪੀ I S the head ਹੈ, ਡਿਪਾਰਟਮੈਂਟ ਦੇ ਵਿੱਚ ਵੱਡਾ ਅਹੁਦਾ ਹੈ, ਸਾਡੇ ਕੋਚ ਸਾਹਿਬਾਨ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਨੇ ਸਾਰੇ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ, ਐਸੋਸੀਏਸ਼ਨ ਨੇ, ਸਪੋਰਟਸ ਡਿਪਾਰਟਮੈਂਟ ਨੇ ਤੇ ਐਨ ਆਰ I ਭਰਾਵਾਂ ਨੇ ਰਲ ਕੇ ਜਿਹੜਾ ਇੱਕ ਸਾਨੂੰ ਇੰਟਰਨੈਸ਼ਨਲ ਕੋਚ, ਜੋ ਆਪ ਇੱਕ ਓਲੰਪੀਅਨ ਮੈਡਲਿਸਟ ਹੈ ਵਰਲਡ ਵਰਲਡ ਲੈਵਲ ਦੇ ਆਪ ਨੇ, ਹੋਰ ਵੀ ਸਾਰੇ ਸਾਡੇ ਵੀ ਕੋਚ ਜਿਹੜੇ ਪੰਜਾਬ ਸਰਕਾਰ ਦੇ ਨੇ, ਉਹ ਵੀ ਸਤਿਕਾਰਯੋਗ ਨੇ, ਪਰ ਰਲ ਕੇ ਜਦੋਂ ਆਪਾਂ ਨੌਲੇਜ ਸ਼ੇਅਰਿੰਗ ਕਰਾਂਗੇ ਤੇ ਬੱਚਿਆਂ ਨੂੰ ਜਿਹੜਾ ਫਾਇਦਾ ਹੋਵੇਗਾ। ਸੋ ਸਾਡੇ ਬੱਚੇ ਜਿਹੜੇ ਸਾਰੇ ਸੁਪਰ ਵੇਟਾਂ ਵਾਲੇ ਨੇ, ਜਿਹੜੇ ਵੱਡੇ ਵੇਟਾਂ ਵਾਲੇ ਨੇ, ਉਹ ਇਕੱਠੇ ਇੱਕ ਦੂਜੇ ਨਾਲ ਘੁਲਣਗੇ, ਇਕੱਠੇ ਖੇਡਣਗੇ, ਉਹਨਾਂ ਦਾ ਮਨ ਜਿਹੜਾ ਹੋਰ ਵੱਡਾ ਹੋਵੇਗਾ। ਸੋ ਸਾਂਝੇ ਕੈਂਪ ਦੀ ਜਿਹੜੀ ਲੋੜ ਸੀ, ਸੋ ਐਨ ਆਰ I ਭਰਾਵਾਂ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਜਿਹੜਾ ਇਹੀ ਸੁਪਨਾ ਹੈ ਕਿ ਸਾਡਾ ਪੰਜਾਬ ਜਿਹੜਾ ਉਹ ਖੇਡਾਂ ਵਾਲੇ ਪਾਸੇ ਜਾਵੇ, ਤਾਂ ਵੈਸੇ ਹੋਣਾ ਹਰ ਇੱਕ, ਮੈਨੂੰ ਲੱਗਦਾ ਹਰ ਇੱਕ ਪੰਜਾਬੀ ਦਾ ਹੀ ਹੋਣਾ ਚਾਹੀਦਾ, ਸਰਕਾਰਾਂ ਦੇ ਨਾਲ ਨਾਲ ਜੇ ਸਾਡੇ ਆਪਣੇ ਪਰਿਵਾਰ, ਕਿਉਂਕਿ ਜੇ ਸਾਡੇ ਪਰਿਵਾਰਾਂ ਨੂੰ ਅੱਜ ਅਹੁਦਾ ਮਿਲਿਆ, ਸ਼ੋਹਰਤ ਮਿਲੀ ਹੈ, ਸਤਿਕਾਰ ਮਿਲਿਆ, ਤਾਂ ਉਹ ਕਬੱਡੀ ਦੇ ਕਰਕੇ, ਸਪੋਰਟਸ ਦੇ ਕਰਕੇ। ਮੈਨੂੰ ਲੱਗਦਾ ਬਹੁਤ ਸਾਰੇ ਪੰਜਾਬ ਦੇ ਐਸੇ ਪਰਿਵਾਰ ਨੇ ਜਿਨ੍ਹਾਂ ਨੂੰ ਖੇਡਾਂ ਨੇ ਬਹੁਤ ਵੱਡੇ ਵੱਡੇ ਅਹੁਦੇ ਦਿੱਤੇ ਨੇ, ਉਹਨਾਂ ਨੂੰ ਵੀ ਲੋੜ ਹੈ ਅੱਗੇ ਆਉਣ ਦੀ। ਸੋ ਜੇ ਅੱਜ ਅਸੀਂ ਆਪਣੇ ਬੱਚਿਆਂ ਲਈ, ਆਪਣੀ ਆਉਣ ਵਾਲੀ ਜਨਰੇਸ਼ਨ ਲਈ ਅੱਗੇ ਆਵਾਂਗੇ, ਤਾਂ ਕੱਲ੍ਹ ਨੂੰ ਸਾਡੇ ਲਈ ਸਾਡੇ ਬੱਚੇ ਵੀ ਫਿਰ ਇੱਕ ਪੌੜੀ ਬਣਨਗੇ। ਸੋ ਆਪਾਂ ਰਲ ਕੇ ਸਾਰਾ ਜਿਹੜਾ ਉਪਰਾਲਾ ਸਾਰੇ ਐਨ ਆਰ I ਭਰਾਵਾਂ ਦਾ, ਸਪੋਰਟਸ ਫੈਡਰੇਸ਼ਨ ਜਿਹੜੀ ਸਾਡੀ ਪੰਜਾਬ ਦੀ ਕੁਸ਼ਤੀ ਫੈਡਰੇਸ਼ਨ ਹੈ ਤੇ ਸਾਡਾ ਜਿਹੜਾ ਸਪੋਰਟਸ ਡਿਪਾਰਟਮੈਂਟ ਹੈ, ਪੀਆਈਐਸ ਡਿਪਾਰਟਮੈਂਟ, ਸਾਰਾ ਸਪੋਰਟਸ ਡਿਪਾਰਟਮੈਂਟ, ਸਾਡਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਬੱਚਿਆਂ ਦਾ ਜਿਹੜਾ welcome, ਜੀ ਆਇਆਂ, ਕੈਂਪ ਦੇ ਵਿੱਚ ਆਇਓ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਤੁਸੀਂ ਹੁਣ ਖਾੜੇ 'ਚ ਨਹੀਂ, ਇੱਕ ਕੈਂਪ ਦੇ ਵਿੱਚੋਂ ਕੈਂਪ ਨੂੰ ਕੈਂਪ ਸਮਝ ਕੇ ਆਪਦੀ ਟ੍ਰੇਨਿੰਗ ਕਰਿਓ। ਇਹ ਨਾ ਸਮਝਿਓ ਵੀ ਮੇਰੇ ਦਾਅ ਕਿਸੇ ਹੋਰ ਨੂੰ ਪਤਾ ਲੱਗ ਜਾਣਗੇ, ਡਾਈਟ ਕਿਸੇ ਹੋਰ ਨੂੰ ਪਤਾ ਲੱਗ ਜਾਏਗੀ। ਇਹ ਛੋਟੀਆਂ ਗੱਲਾਂ ਹੁੰਦੀਆਂ ਹੁੰਦੀਆਂ। ਜਦੋਂ ਆਪਾਂ ਸਟੇਟ ਨੂੰ ਰਿਪਰੈਜ਼ੈਂਟ ਕਰਨਾ ਨਾ, ਫਿਰ ਅਸੀਂ ਆਪਣੀ ਕੰਟਰੀ ਨੂੰ ਕਿਵੇਂ ਰਿਪਰੈਜ਼ੈਂਟ ਕਰਨਾ, ਇਹ ਮਨ ਦੇ ਵਿੱਚ ਲੈ ਕੇ ਚੱਲਿਓ। ਬਾਕੀ ਤੁਸੀਂ ਫਿਰ ਕੁਸ਼ਤੀਆਂ, ਅਖਾੜੇ, ਦੰਗਲਾਂ 'ਚ ਜਾਓਗੇ, ਉੱਥੇ ਜਾ ਕੇ ਫਿਰ ਆਪਦਾ ਤੁਸੀਂ ਸਾਰਿਆਂ ਨੇ ਆਪਣਾ ਆਪਣਾ ਜ਼ੋਰ ਦਿਖਾਉਣਾ। ਸਾਡੇ ਕੋਚ ਸਾਹਿਬ, ਇਹਨਾਂ ਦਾ ਵੀ welcome, ਜੀ ਆਇਆਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਹੁਣ ਅਸੀਂ ਆਪਣੇ ਜਿਹੜੇ ਕੋਚ ਸਾਹਿਬ ਆਏ ਆ ਤੇ ਇਹਨਾਂ ਦੇ ਨਾਲ ਵੀ ਇੱਕ ਦੋ ਸ਼ਬਦ ਸ਼ੇਅਰ ਕਰਦੇ ਆ। So I would like to ask you, Mister Belgraza, and uh, what do you think about the Punjab team and what we looking?
Oh, I think, <clears throat> first of all, thanks a lot for to invite me here and people who organized, who involved in my visit here. Thanks very much. For me, it's very honor to be here and to share my experience with the Punjab team.
Thank you. Thank you. I really appreciate and most welcome to you to the Punjab.
Thank you very much. Good luck to everybody and good health. Thank you.
Thank you. Thank you.
ਦੇ ਨਾਲ ਨੇ ਜੀਵਨਜੋਤ ਸਿੰਘ ਜੀ ਤੇਜਾ, ਮੈਂ ਉਹਨਾਂ ਤੋਂ ਵੀ ਇਹ ਜਾਣਨਾ ਚਾਹਾਂਗਾ ਕਿ ਇਸ ਤੁਹਾਡਾ ਕਿਸ ਤਰ੍ਹਾਂ ਦਾ ਸਹਿਯੋਗ ਹੈਗਾ ਇਸ ਸਾਰੇ ਪ੍ਰੋਗਰਾਮ ਦੇ ਲਈ।
ਐਕਚੁਅਲੀ ਕਿ ਜਿਹੜਾ ਪੰਜਾਬ ਸਪੋਰਟਸ ਡਿਪਾਰਟਮੈਂਟ ਆ, ਸਾਡੀ ਡਿਊਟੀ ਬਣਦੀ ਹੈ ਕਿ ਜਿਹੜੇ ਸਾਡੇ ਕੋਚ ਨੇ ਤੇ ਪਲੇਅਰ ਨੇ, ਉਹਨਾਂ ਨੂੰ ਵੱ- ਵੱਧ ਤੋਂ ਵੱਧ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਣ, ਉਹਨਾਂ ਨੂੰ ਅਪਡੇਟ ਰੱਖਿਆ ਜਾਵੇ, ਤਾਂ ਕਿ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੋ ਵੀ ਰੂਲਸ ਨੇ ਜਾਂ ਫਿਰ ਟੈਕਨੀਕਸ ਨੇ, ਉਹ ਬੱਚਿਆਂ 'ਚ ਆਉਣਗੀਆਂ ਤਾਂ ਹੀ ਅਸੀਂ ਜਾ ਕੇ ਕਿਤੇ ਓਲੰਪਿਕ ਲੈਵਲ ਤੇ ਜਾ ਕੇ ਮੈਡਲ ਦੀ ਜਿਹੜੀ ਹੈਗੀ ਆ ਆਪਣਾ ਜਿਹੜੀ ਸੋਚ ਹੈ, ਉੱਥੇ ਉਹਨੂੰ ਪੂਰਾ ਕਰ ਸਕਾਂਗੇ। ਤੇ ਜਿਵੇਂ ਕਿ ਅਸੀਂ ਰੈਸਲਿੰਗ ਦਾ ਇਹ ਕੈਂਪ ਲਾਇਆ, ਇਹਨਾਂ ਦੀ ਵੀਰ ਦਾ ਤਾਂ ਬਹੁਤ ਜ਼ਿਆਦਾ ਇਹਦੇ ਵਿੱਚ ਹੱਥ ਹੈ ਵੱਡਾ। ਅ, ਗੁਰਲਾਲ ਘਨੌਰ ਜੀ ਬੈਠੇ ਨੇ ਸਾਡੇ ਵੀਰ, ਤੇ ਪੰਜਾਬ ਸਪੋਰਟਸ ਡਿਪਾਰਟਮੈਂਟ ਦਾ ਤੇ ਸਾਡੇ ਸਾਰੇ ਜਿੰਨੇ ਵੀ ਕੋਚ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਇੱਕ ਵੱਡੀ ਸੋਚ ਰੱਖੀ ਹੈ, ਜਿਹਦੇ ਕਰਕੇ ਅਸੀਂ ਕੰਮ ਸ਼ੁਰੂ ਕੀਤਾ ਪਹਿਲੀ ਵਾਰੀ। ਤੇ ਇਸ ਦੇ ਨਾਲ ਅਸੀਂ ਰਸ਼ੀਆ ਤੋਂ ਇੱਕ ਸਾਡੇ ਐਥਲੈਟਿਕਸ ਦੇ ਕੋਚ ਨੇ, ਉਹ ਵੀ ਆ ਰਹੇ ਆ ਅਗਲੇ ਮਹੀਨੇ, ਤੇ ਨਾਲ ਦੀ ਨਾਲ ਬਾਸਕਟਬਾਲ ਦੇ ਯੂ ਐਸ ਤੋਂ ਅਸੀਂ ਕੋਚ ਮੰਗਾ ਰਹੇ ਹਾਂ। ਤਾਂ ਪੰਜਾਬ ਸਪੋਰਟਸ ਡਿਪਾਰਟਮੈਂਟ ਜਿਹੜਾ ਹੈਗਾ, ਅਗਲੀਆਂ ਜਿਹੜੀਆਂ ਓਲੰਪਿਕਸ ਨੇ ਜਾਂ ਫਿਰ ਨੈਸ਼ਨਲ ਗੇਮਸ ਨੇ, ਉਹਦੇ ਵਾਸਤੇ ਤਿਆਰੀ ਕਰ ਰਿਹਾ। ਹੋਪਫੁਲੀ ਤੁਹਾਡੇ ਸਾਰਿਆਂ ਦਾ ਆ- ਆਸ਼ੀਰਵਾਦ ਰਹੂਗਾ ਤਾਂ ਅਸੀਂ ਜਿਹੜਾ ਹੈ ਵੱਧ ਚੜ੍ਹ ਕੇ ਹੋਰ ਵੀ ਜਿਹੜਾ ਮੈਡਲ ਟੈਲੀ ਹੈ ਜਿਹੜੀ ਪੰਜਾਬ ਦੀ ਸੱਤਵੇਂ ਨੰਬਰ ਤੋਂ ਟੌਪ ਥ੍ਰੀ ਦੇ ਵਿੱਚ ਲੈ ਕੇ ਆਉਣ ਵਿੱਚ ਕਾਮਯਾਬ ਹੋਵਾਂਗੇ।
Thank you.
ਧੰਨਵਾਦ ਜੀ।
Thank you.
Photo ਕਰ ਦਿਓ ਪਿੱਛੇ ਹੋ ਕੇ।